ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਜਿਹੜੇ ਵੀਰ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਅੱਜ ਆਪਾਂ ਪਹੁੰਚੇ ਹਾਂ ਬਾਈ ਲਵਪ੍ਰੀਤ ਕੋਲੇ ਤੇ ਲੈਂਦੇ ਹਾਂ ਵੱਛੀਆਂ ਪ੍ਰਤੀ ਡਿਟੇਲ। ਤੇ ਜਿਹੜੇ ਭਰਾ ਆਪਣੇ YouTube channel ਤੇ ਆਏ, ਉਹ ਆਪਣੇ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਭਰਾ ਆਪਾਂ ਨੂੰ ਫੇਸਬੁੱਕ ਤੇ ਦੇਖ ਰਹੇ ਆ, ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਕਰਾਉਂਦੇ ਆ ਗੱਲਬਾਤ ਤੁਹਾਡੀ। ਬਾਈ ਕੋਲੇ ਸੱਤ ਅੱਠ ਨਗ ਆ ਵੱਛੀਆਂ ਦੇ, ਲੈਣੇ ਆ ਜਾਣਕਾਰੀ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਠੀਕ ਹੈ, ਠੀਕ ਹੈ ਬਾਈ, ਵਧੀਆ।
ਤੇ ਬਾਈ ਜੀ, ਆਪਣਾ ਐਡਰੈਸ ਬੋਲਿਓ ਜੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ ਦਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਹਾਂਜੀ। ਠੀਕ ਹੈ ਜੀ।
ਨੇੜੇ ਆਪਣੇ ਸ਼ਹਿਰ ਭਗਤਾ ਭਾਈ ਕਾ, ਬਰਗਾੜੀ, ਬਾਜਾਖਾਨਾ।
ਹਾਂਜੀ।
ਤੇ ਆ ਬਾਜਾਖਾਨਾ ਬਰਨਾਲਾ ਰੋਡ ਇੱਕ ਕਿਲੋਮੀਟਰ ਆ।
ਠੀਕ ਹੈ ਜੀ। ਬਰਨਾਲਾ ਰੋਡ ਆ ਜਿਹੜਾ, ਉਹ ਨੇੜੇ ਹੀ ਰਹਿ ਜਾਂਦਾ।
ਹਾਂ ਹਾਂ।
ਖੇਤਾਂ 'ਚ ਘਰ ਆ ਬਾਈ ਦਾ, ਸੈਂਟਰ ਜੇ 'ਚ ਪਿੰਡ ਆ ਜਾਂਦਾ।
ਹੂੰ ਹੂੰ ਜੇ ਕੋਈ ਇਧਰੋਂ ਆਉਂਦਾ ਬਾਜੇਖਾਨੇ ਰੋਡ ਤੋਂ, ਫਿਰ ਉਹਨੂੰ ਸੁਖਾਨੰਦ ਜਾਣ ਦੀ ਲੋੜ ਨਹੀਂ ਬਾਈ।
ਹਾਂਜੀ। ਸਿਰਗੇ ਵਾਲੇ ਤੋਂ ਸਿੱਧਾ ਸੁਖਨ ਖੇਤਾਂ 'ਚ ਸੜਕ ਤੇ ਹੀ ਘਰ ਆ ਬਾਈ ਦਾ ਨੇੜੇ ਹੀ।
ਬਾਜੇਖਾਨੇ ਸਰੀ ਵਾਲਾ, ਸਰੀ ਵਾਲੇ ਸੁਖਾਨੰਦ ਨੂੰ ਸੜਕ ਹੁੰਦੀ, ਆਪਣਾ ਬਾਰ-ਬਾਰ ਖੇਤਾਂ 'ਚ ਘਰ ਆ। ਹਾਂ, ਮੋਗਾ ਆਪਾਂ ਨੂੰ ਚਾਲੀ ਪੈਂਦਾ ਬਾਈ, ਬਠਿੰਡਾ ਪੈਂਤੀ ਕਿਲੋਮੀਟਰ ਆ ਤੇ ਬਰਨਾਲਾ ਪੰਜਾਹ ਹੋਊ।
ਠੀਕ ਹੈ ਜੀ। ਠੀ ਠੀਕ ਹੈ ਜੀ। ਤੇ ਨੰਬਰ ਕਨਫਰਮ?
ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅੜਤਾਲੀ।
ਠੀਕ ਹੈ। ਤੇ ਬਾਈ, ਆਪਾਂ ਦੋ ਦਿਨ ਪਹਿਲਾਂ ਵੀਡੀਓ ਬਣਾਈ ਸੀ, ਵਿਕ ਗਿਆ ਮਾਲ ਵਧੀਆ?
ਹਾਂ ਹਾਂ ਬਾਈ, ਪੂਰਾ ਵਧੀਆ।
ਵਧੀਆ ਰਿਸਪੌਂਸ ਮਿਲਦਾ?
ਹਾਂ, ਪੂਰਾ ਵਧੀਆ ਰਿਸਪੌਂਸ ਮਿਲਿਆ, ਵਧੀਆ ਮਾਲ ਵਿਕਦਾ ਬਾਈ।
ਠੀਕ ਠੀਕ ਹੈ ਜੀ। ਅੱਜ ਫਿਰ ਬਾਈ ਕਿੰਨੇ ਨਗ ਆਪਣੇ ਕੋਲੇ?
ਹਾਂਜੀ। ਅੱਜ ਸੱਤ ਵੱਛੀਆਂ।
ਸੱਤ ਵੱਛੀਆਂ ਜੀ।
ਹਾਂ ਹਾਂ ਹਾਂ, ਅੱਜ ਤਿੰਨ ਵੱਛੀਆਂ ਤਾਂ ਐ ਲਾ ਲਓ ਅੱਜ ਤੋਂ ਮਹੀਨੇ ਮਹੀਨੇ ਨੂੰ ਟੀਕਾ ਲੈਣ ਵਾਲੀਆਂ।
ਵੱਛੀਆਂ ਵੀ ਸਾਰੀਆਂ ਟੌਪ ਕਲਾਸ ਹੈ ਨਾ ਬਾਈ? ਸੀਮਨ ਲੈਣ ਵਾਲੀਆਂ। ਹਾਂ, ਠੀਕ ਆ।
ਹਾਂ ਹਾਂ।
ਤੇ ਆਪਾਂ ਫਿਰ ਪਹਿਲੇ ਨੰਬਰ ਤੋਂ ਕਰ ਲਈਏ ਸ਼ੁਰੂ। ਵੱਛੀ ਬਹੁਤ ਸਾਫ ਸੁਥਰੀ ਵੱਛੀ ਆ ਤੇ ਵੇਖੋ ਜੀ, ਫੇਸ ਕੁਆਲਿਟੀ ਦੇਖੋ, ਕਰੋ ਚੈੱਕ। ਕਿੰਨੀ ਉਮਰ ਆ ਬਾਈ ਇਹਦੀ ਬੱਚੇ?
ਇਹ ਸਾਢੇ ਅੱਠ ਮਹੀਨਿਆਂ ਦੀ ਹੈ ਬੱਚੀ ਬਾਈ।
ਸਾਢੇ ਅੱਠ ਮਹੀਨਿਆਂ ਦਾ ਬੱਚਾ, ਦੇਖੋ ਜੀ, ਕਰੋ ਚੈੱਕ।
ਹਾਂ ਹਾਂ।
ਕੱਦ ਕਾਠ ਬਹੁਤ ਵਧੀਆ ਤੇ ਫੇਸ ਕੁਆਲਿਟੀ ਕਰੋ ਚੈੱਕ।
ਦੇਖੋ ਬਾਈ ਫੇਸ,
ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ। ਦੇਖੋ ਜੀ, ਬਹੁਤ ਪਿਆਰੀ ਆ, ਨਸਲ ਕੁਆਲਿਟੀ ਬਹੁਤ ਚੰਗੀ ਆ।
ਹਾਈਟ ਹੂਟ ਦਿਖਾ ਦਿਓ ਵੀਰੇ।
ਉੱਪਰੋਂ ਬਿਲਕੁਲ ਰੋਡ ਤੋਂ ਸਿੱਧੀ ਆ, ਸਟੇਟ ਆ ਤੇ ਪਿੱਠ ਪੁੜਾਂ ਦੀ ਬਹੁਤ ਖੁੱਲੀ ਆ। ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਤੇ ਹਾਂ, ਮੋਟੇ ਮੋਟੇ ਥਣ ਆ, ਜਿਵੇਂ ਗੱਭਣ ਵਾਲੀ ਭੁਲੇਖਾ ਪਾਉਂਦੀ ਆ ਵੱਛੀ।
ਮੋਟਾ ਥਾਣਾ। ਹਾਂ ਹਾਂ। ਤੇ ਬਈ ਯਾਰ ਇੱਕ ਬੰਦਾ ਕਹਿੰਦਾ ਕਹਿੰਦਾ ਤੁਸੀਂ ਬਈ ਹਨਾ ਇਹ ਸੀਮਨ ਕਿਹੜੇ ਦੀ ਆ?
ਲਿਆਓ ਜੀ, ਬੰਨ ਲਓ।
ਬਾਈ ਨਾ ਦਾ ਮੈਨੂੰ ਸੀਮਨ ਸੂਮਨ ਦਾ ਪਤਾ।
ਬਾਈ ਦਾ ਵੀ ਮਾਲ ਖਰੀਦਿਆ ਹੁੰਦਾ, ਬਾਕੀ ਜੇ ਕੋਈ ਪਿੱਛੋਂ ਡਿਟੇਲ ਦਿੰਦਾ ਜਿਵੇਂ ਉਵੇਂ ਦੱਸਿਆ ਜਾਂਦਾ, ਜੇ ਕਈ ਵਾਰੀ ਨਹੀਂ ਵੀ ਕੋਈ।
ਹਾਂ, ਤੇ ਨਾ ਬਈ ਯਾਰ ਚਲੋ ਬੇਅੰਤ ਵੀਰੇ ਆਏ ਆ, ਹੁਣ ਆਪਾਂ ਸੀਮਨ ਬਣਾਉਣਾ ਹੋਵੇ, ਹੁਣ ਤੂੰ ਆ ਇਹਦੀ ਜੁੱਸੀ ਦਿਖਾ ਹੈ, ਦੇਖ।
ਹਾਂਜੀ। ਹਾਂ ਬਾਈ, ਸਹੀ ਗੱਲ ਆ। ਕਿੱਡੀ ਪਿਆਰੀ ਫੇਸ ਕੁਆਲਿਟੀ ਹੈ, ਜੋ ਕੁਛ ਮਰਜ਼ੀ ਕਹਿ ਲਓ।
ਤੇ ਇਹ ਹੁਣ ਮੈਂ ਕਹਿੰਦਾ ਡੈਨਮਾਰਕ ਦੀ ਆ, ਚਾਲੀ ਇੱਕ ਛੱਬੀ ਦੀ ਆ, ਪੰਤਾਲੀ ਦੀ ਆ, ਕੰਨ ਦੇਖ ਲਾ ਅੱਧੀ ਗਿੱਠ ਦਾ ਹੈ।
ਸਹੀ ਗੱਲ ਆ, ਸਹੀ ਗੱਲ। ਛੱਬੀ ਦੀ ਆ ਜਾਂ ਚਾਲੀ ਇੱਕ ਵੀਹ ਦੀ ਆ, ਹਾਂ, ਜੋ ਕੁਛ। ਸਹੀ ਗੱਲ ਆ ਬਾਈ।
ਤੇ ਤੁਸੀਂ ਐਂ ਦੇਖੋ ਬੱਚੀ ਦੀਆਂ ਬਈ ਬਰੀਕੀਆਂ ਦੇਖਿਆ ਕਰੋ। ਜੇ ਸੀਮਨ ਪੁੱਛਣਾ ਇਹਦਾ ਊਂ ਮੁੱਲ ਆਪਾਂ ਜਿਹੜੇ ਵੀ।
ਹਾਂ, ਝੂਠ ਮਾਰਨ ਨੂੰ ਤਾਂ ਆਪਣੇ ਕੋਲੇ ਇਹੋ ਜਿਹੇ ਟੌਪ ਕਲਾਸ ਬੱਚੇ ਅੱਜ ਕੱਲ੍ਹ, ਜੋ ਕੁਛ ਮਰਜ਼ੀ ਕਹਿ ਦੋ।
ਹਾਂ ਹੂੰ ਹਾਂ ਹਾਂ, ਆਪਾਂ ਉਹਦਾ ਮਾਰਨਾ ਨਹੀਂ ਬਾਈ।
ਤੇ ਪਰ ਬਾਈ ਦਾ ਸਾਫ ਸੁਥਰਾ ਕੰਮ ਆ ਬਿਲਕੁਲ ਬਾਈ, ਸੱਚਾਈ ਤੇ ਵਧੀਆ ਸਾਫ ਕੰਮ ਆ।
ਹਾਂ, ਆ ਆਪਣੀ ਬੇਨਤੀ ਆ, ਨਾ ਤਾਂ ਆਪਾਂ ਨੂੰ ਇਹਨਾਂ ਦੇ ਮਾਂ ਦੇ ਰਿਕਾਰਡ ਦਾ ਪਤਾ ਤੇ ਨਾ ਸੀਮਨਾਂ ਦਾ ਪਤਾ।
ਹਾਂਜੀ, ਸਹੀ ਗੱਲ। ਜਿਹੜੇ ਹਿਸਾਬ ਨਾਲ ਸਾਢੇ ਅੱਠ ਉਮਰ ਆ ਬੱਚੇ ਦੀ, ਸਾਢੇ ਅੱਠ ਮਹੀਨਿਆਂ ਦੀ, ਤੇ ਕੱਦ ਕਾਠ ਤੇ ਹਾਈਟ ਲੈਂਥ ਬਹੁਤ ਜ਼ਿਆਦਾ ਵਧੀਆ ਤੇ ਫੇਸ ਕੁਆਲਿਟੀ ਬਹੁਤ ਪਿਆਰੀ ਆ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ।
ਹਾਂ ਬਈ ਅਗਲਾ ਕਹਿੰਦਾ ਗਿਣ ਗਿਣ ਕੇ ਚੀਜ਼ਾਂ ਲੱਗੀਆਂ ਹੋਈਆਂ ਆ ਵੇਖੀ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਅਗਲਾ ਕਹਿੰਦਾ ਕੰਨ ਦੇਖ ਲਾ, ਕੋਈ ਕੰਨ ਨਹੀਂ ਤਿੱਖਾ।
ਖੁੱਲੇ ਪਿੱਠ ਪੁੜੇ ਦੀ ਆ ਤੇ ਪੂਰੀ ਐਨ ਵੀ ਜਾਣੀ ਕਿ ਮੰਨ ਕੇ ਚੱਲੋ ਵੀ ਇੱਕ ਗੱਟਾ ਫੀਡ ਦਾ ਚਾਰ ਕੇ ਤੇ ਸੀਮਨ ਲੈ ਲੈਣਾ ਇਹਨੇ।
ਹਾਂ ਬਈ ਹਾਂ।
ਸਹੀ ਗੱਲ ਆ ਬਾਈ। ਲੈ ਚਲੋ ਜੀ।
ਤੇ ਥਣ ਦੇਖ ਲੈ ਬਈ, ਹੱਥੀਂ ਚਵਾਈ ਵਾਲਾ ਥਣ ਨਿਕਲਣਾ।
ਥਣ ਚਾਰ ਹੀ ਥਣ, ਕੋਈ ਫੋਟ ਨਹੀਂ, ਛਾਂਗ ਨਹੀਂ ਤੇ ਐ ਵਧੀਆ ਗੱਭਣ ਵਾਲਾ ਭੁਲੇਖਾ ਪਾਉਂਦੀ ਹੈ ਵੱਛੀ। ਬੰਦ ਹੋ ਜੀ।
ਬਹੁਤ ਪਿਆਰੀ ਫੇਸ ਕੁਆਲਿਟੀ ਆ, ਨਿੱਕਾ ਕੰਨ ਆ, ਬੋਦੀ ਵਾਲੀ ਵੱਛੀ ਆ।
ਦੰਦ ਆਪਾਂ ਐਂਡ ਤੇ ਚੈੱਕ ਕਰਾਵਾਂਗੇ
ਬਾਕੀ ਹਾਂ, ਸਿੱਧੀ ਸੁੱਧੂ ਕੰਗਰੋੜ ਤੋਂ ਬਿਲਕੁਲ ਐ ਸਟੇਟ ਆ।
ਬਈ ਯਾਰ, ਮੇਨ ਆਹ ਚੀਜ਼ ਦਾ ਮੁੱਲ ਪੈਣਾ ਤੇ ਮਗਰੋਂ ਪਿੱਠ ਦਾ।
ਦੇਖੋ ਜੀ ਬਾਈ, ਆਹ ਸਹੀ ਗੱਲ ਆ, ਫੇਸ ਕੁਆਲਿਟੀ ਬਹੁਤ ਪਿਆਰੀ ਆ, ਸਹੀ ਗੱਲ।
ਹਾਂ
ਬਾਕੀ ਖੁੱਲੇ ਹੱਡ ਪੈਰਾਂ ਦੀ ਆ, ਕੱਦ ਕਾਠ ਵਾਲੀ ਵੱਛੀ ਆ ਬਾਈ।
ਹਾਂ ਹਾਂ ਬਈ, ਹਾਂ, ਲੰਬਾਈ ਲੰਬੂਈ ਬਈ ਕਿਹੜਾ ਆਪਾਂ ਨਾ ਕਿਹੜਾ ਵੀਡੀਓ ਸਾਰੇ ਨੂੰ ਬਣਾ ਕੇ ਮੁੜ ਕੇ ਐਂਡ ਤੇ ਰੇਟ ਦੱਸ ਦਾਂਗੇ।
ਤੇ ਬਾਈ ਰੇਟ ਆਪਾਂ ਫਿਰ ਕੱਲੀ ਕੱਲੀ ਦਾ ਕਿ ਇਕੱਠਿਆਂ? ਠੀਕ ਆ, ਆਹ ਠੀਕ ਹੈ ਜੀ, ਠੀਕ ਹੈ। ਦੋ ਨੰਬਰ ਤੇ ਦੱਸੋ ਜੀ, ਕਿੰਨੀ ਉਮਰ ਆ ਬੱਚੇ ਦੀ?
ਇਹ ਬਈ ਹੈਗੀ ਦਸ ਮਹੀਨਿਆਂ ਦੀ ਵੱਛੀ, ਇਹਦੀ ਵੀ ਹਾਈਟ ਦਿਖਾ ਦੇ, ਦੰਦੋਂ ਖੀਰੀ ਆ।
ਠੀਕ ਹੈ ਜੀ, ਸਹੀ ਗੱਲ ਆ ਬਾਈ, ਦਸ ਮਹੀਨੇ ਦੀ ਉਮਰ ਆ ਤੇ ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ।
ਤੇ ਹਾਂ, ਹੁਣ ਆਹ ਵੱਛੀਆਂ ਯਾਰ ਡਾਇਮੰਡ ਪੀਸ ਜਿਨ੍ਹਾਂ ਨੂੰ ਕਹਿੰਦੇ ਆ, ਉਹ ਚੀਜ਼ਾਂ ਬਈ, ਕੰਨ ਦਿਖਾ ਦੇ।
ਵੇਖੋ ਜੀ, ਸਹੀ ਗੱਲ ਆ ਬਾਈ, ਜਾਤ ਨਸਲ ਵਾਲੀਆਂ ਬਾਈ, ਕੋਈ ਐ ਨਹੀਂ ਵੀ ਨਿੱਕਾ ਜਿਹਾ ਮੂੰਹ ਐ, ਭਾਵੇਂ ਕੌਲੀ 'ਚ ਪਾਣੀ ਪਿਆ ਲਓ, ਛੋਟੀ ਜਿਹੀ ਬੂਥੀ ਆ, ਬਹੁਤ ਪਿਆਰੀ ਆ ਵੱਛੀ।
ਹਾਂ, ਹੁਣ ਇਹਨਾਂ ਦਾ ਨਾ ਤਾਂ ਆਪਾਂ ਨੂੰ ਸੀਮਨ ਦੀ ਲੋੜ ਆ। ਤੇ ਥੱਲਿਓਂ ਦਿਖਾ ਦੇ ਵੀਰੇ ਅਟਰ।
ਦੇਖੋ ਜੀ, ਹਾਂਜੀ ਦੇਖੋ ਜੀ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ, ਤੇ ਐ ਝੋਲੀ ਵਧੀਆ, ਗੱਭਣ ਵਾਲੀ ਝੋਲੀ ਆ, ਵਲ ਬੁਲ ਬਹੁਤ ਆ, ਜਾਣੀ ਕਿ ਚੰਗੀਆਂ ਵੱਛੀਆਂ, ਵਧੀਆ ਸੋਹਣੀਆਂ ਪਲੀਆਂ, ਬੱਚੇ ਬਹੁਤ ਪਿਆਰੇ ਆ।
ਹੁਣ ਯਾਰ ਆਹ ਜਿਵੇਂ ਚੀਜ਼ ਆ ਹਨਾ, ਇਹਨਾਂ ਨੂੰ ਆਪਾਂ ਕਹਿੰਦੇ ਆ ਬਈ ਇਹ ਯਾਰ ਫਲਾਨੀ, ਇਹਦੀ ਮਾਂ ਦਾ ਰਿਕਾਰਡ ਪੰਤਾਲੀ ਪਲੱਸ ਦਾ, ਨਾ ਤਾਂ ਆਪਾਂ ਚੋਇਆ ਜਾ ਕੇ, ਕਿਉਂਕਿ ਬਈ ਹਾਂ ਹੁਣ ਬੱਚਿਆਂ ਆਪਾਂ ਨੂੰ ਪਤਾ ਜਿੰਦ ਜਾਨ ਵਾਲੀਆਂ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਜੋ ਮਰਜ਼ੀ ਝੂਠ ਮਾਰਨ ਤਾਂ ਬਾਈ ਕੁਛ ਮਰਜ਼ੀ ਕਰੀ ਚੱਲੋ, ਪਰ ਜਿਹੜੀ ਗੱਲ ਆ ਉਹ ਆਪਾਂ ਨੂੰ ਸਾਹਮਣੇ ਦਿਸ ਰਹੀ ਆ ਵੀ ਪੂਰੀ ਚੰਗੀ ਆ, ਕੱਦ ਕਾਠ ਵਾਲੀ ਆ।
ਹਾਂ ਹਾਂ, ਮੇਨ ਵੀਰੇ ਆਹ ਦੇਖ ਕੁਆਲਿਟੀ ਆ, ਵੇਖੀ ਫੇਸ ਫੂਸ ਬੱਚੀ ਦਾ, ਕੰਨ ਦਿਖਾ ਦੇ ਤੇ ਥਣ ਵੇਖ ਲੈ ਬਈ।
ਸਹੀ ਗੱਲ ਆ, ਕੁਆਲਿਟੀ ਆ ਬਾਈ, ਫੇਸ ਕੁਆਲਿਟੀ ਬਹੁਤ ਚੰਗੀ ਆ। ਆ ਗੋਹਾ ਕਰਦੀ ਤੇ ਥਣ ਦੇਖੋ ਬਾਈ, ਚਾਰ ਹੀ ਥਣ ਆ, ਮੋਟੇ ਮੋਟੇ ਥਣ ਆ, ਫੋਟ ਛਾਂਗ ਦਾ ਨਿਸ਼ਾਨ ਵੀ ਹੈ ਨਹੀਂ।
ਹਾਂ, ਨਹੀਂ ਯਾਰ ਆਪਾਂ ਦੱਸ ਕੇ ਦੇਵਾਂਗੇ।
ਹਾਂ ਸਹੀ ਗੱਲ ਆ ਬਾਈ, ਲੈ ਚੱਲੋ ਜੀ ਬੰਦੋ। ਤੇ ਬਿਲਕੁਲ ਉੱਪਰੋਂ ਸਿੱਧੀ ਕੰਗਰੋੜ ਕੰਗਰਾੜ, ਬਿਲਕੁਲ ਪਿੱਠ ਪੁੜਾਂ ਦੀ ਬਹੁਤ ਚੰਗੀ ਆ, ਖੁੱਲੇ ਹੱਡ ਪੈਰਾਂ ਦੀ ਆ ਤੇ ਵਧੀਆ ਹਾਈਟ ਲੈਂਥ ਬਹੁਤ ਸੋਹਣੀ ਆ।
ਮੇਨ ਬਈ ਥਣ ਥੁਣ ਦਿਖਾ ਦੇ, ਵੇਖੀ ਝੋਲੀ।
ਬਾਕੀ ਵਜਨ ਵੁਜਨ ਬਹੁਤ ਚੰਗਾ ਵੱਛੀ ਦਾ, ਚਾਰ ਹੀ ਥਣ ਆ ਦੇਖੋ ਜੀ, ਬਹੁਤ ਸੋਹਣੀ ਝੋਲੀ ਆ।
ਹੂੰ,
ਤੇ ਤਿੰਨ ਨੰਬਰ ਤੇ ਦੱਸੋ ਜੀ, ਬਹੁਤ ਪਿਆਰੀ ਵੱਛੀ ਆ, ਨਗੀਨਾ ਪੀਸ ਹੀ ਆ, ਦਸਾਂ ਮਹੀਨਿਆਂ ਦੀ ਬਾਈ, ਖੀਰੀ ਆ ਬਿਲਕੁਲ।
ਤਿੰਨ ਨੰਬਰ ਵੀ ਵੀਰੇ ਖੀਰੀ ਆ, ਦਸ ਮਹੀਨਿਆਂ ਦੀ ਵੱਛੀ ਇਹ ਆ। ਹਾਂ ਹਾਂ ਬਈ ਵੀਰੇ ਯਾਰ ਜੇ ਵੱਛੀ ਦਾ ਇੱਕ ਵੀ ਦੰਦ ਸਿੱਟਿਆ ਵਾ ਵੀ ਹੋਵੇ ਨਾ, ਵੱਛੀ ਫ੍ਰੀ ਚ ਦੇ ਦੂੰਗਾ।
ਠੀਕ ਠੀਕ ਹੈ ਜੀ। ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ, ਬੋਦੀ ਵਾਲੀ ਵੱਛੀ ਆ, ਫੇਸ ਕੁਆਲਿਟੀ ਬਹੁਤ ਪਿਆਰੀ ਆ ਤੇ ਹਾਈਟ ਲੈਂਥ ਤੇ ਵਜਨ ਕਿਆ ਬਾਤਾਂ ਹੀ ਆ, ਬਾ ਕਮਾਲ ਵੱਛੀ ਆ।
ਪਿੱਠ ਪੁੜਾ ਦਿਖਾ ਵੱਛੀ ਦਾ ਬਈ, ਅਗਲਾ ਕਹਿ ਜਾਂਦਾ
ਸਹੀ ਗੱਲ ਆ ਬਾਈ, ਵਜਨ ਵੁਜਨ ਬਹੁਤ ਜ਼ਿਆਦੇ ਆ ਪੂਰੀ।
ਇਹ ਚੰਗੀਆਂ ਫੀਰਾਂ ਤੇ ਪਲੀਆਂ ਹੋਈਆਂ।
ਐਨ ਮੰਨ ਕੇ ਚੱਲੋ ਵੀ ਇਹ ਤਿੰਨ ਵੱਛੀਆਂ ਤਾਂ ਬਾਈ ਕੋਲੇ ਇਹੋ ਜਿਹੀਆਂ ਵੀ ਦੋ ਦੋ ਮਹੀਨਿਆਂ ਨੂੰ ਟੀਕੇ ਲੈਣ ਵਾਲੇ ਬੱਚੇ ਆ, ਵਧੀਆ ਸੰਭੇ ਵੇ।
ਬਸ ਵੀਰੇ
ਪਿੱਠ ਪੁੜਾ ਬਹੁਤ ਚੌੜਾ ਦੇਖੋ ਜੀ, ਹਾਈਟ ਲੈਂਥ ਬਹੁਤ ਚੰਗੀ ਆ ਤੇ ਥਣ ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਮੋਟੇ ਮੋਟੇ ਥਣ ਆ।
ਮੋਟਾ ਥਣ ਆ ਵੀਰੇ।
ਦੇਖੋ ਜੀ, ਕਰੋ ਚੈੱਕ। ਲਓ ਜੀ ਦੇਖੋ, ਚਾਰ ਹੀ ਥਣ ਆ, ਠੀਕ ਆ ਜੀ।
ਤੇ ਵੇਖੀ ਬਈ ਪਿੱਠ ਪੁੜਾ ਦਿਖਾ ਦੇ, ਪਿੱਠ ਪੁੜਾ ਦਿਖਾਈ ਆ ਵੇਖ।
ਵਜਨ ਵੁਜਨ ਬਹੁਤ ਆ ਬੱਚੀ ਦਾ ਬਾਈ। ਹਾਂ, ਪਿੱਠ ਪੁੜਾ ਮੱਝਾਂ ਵਾਂਗੂ ਚੌੜੀ ਪਈ ਆ, ਪਿੱਛੋਂ ਖੁੱਲੇ ਹੱਡ ਪੈਰਾਂ ਦੀ ਆ, ਦੋ ਦੋ, ਦੋ ਵੱਛੀਆਂ ਵਰਗੀ ਕੱਲੀ ਆ।
ਹਾਂ ਹਾਂ ਬਈ ਯਾਰ ਪ੍ਰਮਾਤਮਾ ਲੰਮੀਆਂ ਉਮਰਾਂ ਬਖਸ਼ੇ ਵਿਚਾਰੀ ਦੀਆਂ।
ਹਾਂ ਸਹੀ ਗੱਲ ਆ, ਸਹੀ ਗੱਲ ਆ ਬਾਈ।
ਇਹ ਤਿੰਨ ਚਾਰ ਬੱਚੇ ਤਾਂ ਆਪਣੇ ਕੋਲੇ ਇਹੋ ਜਿਹੀ ਆ।
ਇਹ ਤਿੰਨੇ ਇਹ ਤਿੰਨੇ ਪਹਿਲਾ ਨੰਬਰ, ਦੂਜਾ ਨੰਬਰ ਤੇ ਤਿੰਨ ਨੰਬਰ, ਇਹ ਤਿੰਨੇ ਪੂਰੀਆਂ ਵੱਛੀਆਂ ਵੀ ਦੋ ਦੋ ਮਹੀਨਿਆਂ ਨੂੰ ਸੀਮਨ ਲੈਣ ਵਾਲੇ ਬੱਚੇ ਆ।
ਹਾਂ ਹਾਂ, ਤੇ ਅਗਲਾ ਨਾ ਯਾਰ ਜਿੱਦੇ ਇਹ ਤਿਆਰ ਹੋ ਗਈਆਂ ਤਿੰਨੇ ਹਨਾ, ਤੇ ਚਾਰ ਘਰ ਖੜ ਕੇ ਦੇਖਣਗੇ ਬਈ ਵਾਕਈ ਚੀਜ਼ ਤਿਆਰ ਹੋਈ ਆ।
ਸਹੀ ਗੱਲ ਆ ਬਾਈ, ਦੇਖਣਗੇ ਬਾਈ, ਸਹੀ ਗੱਲ ਆ, ਦੇਖਣਗੇ ਵਾਕਈ।
ਵੇਖੀ ਬਾਈ ਪਿੱਠ ਪੁੜੇ ਵੱਛੀਆਂ ਦੇ।
ਪਿੱਠ ਪੁੜੇ ਤੇ ਰੰਗ ਪ੍ਰਿੰਟ, ਫੇਸ ਕੁਆਲਿਟੀ ਦੇਖੋ, ਕਰੋ ਚੈੱਕ, ਬਹੁਤ ਸੋਹਣੀ, ਐ ਛੋਟਾ ਜਿਹਾ ਮੂੰਹ ਹੈ।
ਹੂੰ, ਮੱਲਾਂ ਵਰਗੀਆਂ ਵੱਛੀਆਂ ਬਾਈ। ਬਾਕੀ ਆਪਾਂ ਹਾਈਟ ਇਹਦੀ ਵੀ ਚੈੱਕ ਕਰਾ ਦਿੰਦੇ ਆ, ਆਪਣਾ ਕੱਦ ਦੇਖ ਲਓ, ਉਸ ਹਿਸਾਬ ਨਾਲ ਤੁਸੀਂ ਮਿਲ ਲਿਆ ਕਰਿਓ।
ਹਾਂਜੀ ਸਹੀ ਗੱਲ ਬਾਈ ਦੇ ਮੋਢਿਆਂ ਤੱਕ ਆਉਂਦੀਆਂ ਵੱਛੀਆਂ, ਤਿੰਨੇ ਵੱਛੀਆਂ ਪੂਰੀਆਂ ਕੱਦ ਕਾਠ ਵਾਲੀਆਂ।
ਆਹ ਲਓ ਹਾਈਟ ਇਹਦੀ ਵੀ ਐ ਛੋਟੀ ਵੱਛੀ ਨਹੀਂ। ਹਾਂ ਆਹ ਵੇਖ ਲਾ
ਦੇਖੋ ਜੀ, ਕਰੋ ਚੈੱਕ, ਇੱਕੋ ਜਿਹੀ ਆ ਤਿੰਨੇ ਤਿੰਨੇ ਜੋ।
ਹਾਂ, ਤਿੰਨੇ ਬੱਚੀਆਂ ਇੱਕੋ ਜਿਹੀ ਹਾਈਟ ਦੀਆਂ ਵੀਰੇ।
ਹਾਂ, ਤਿੱਕੜੀ ਇੱਕੋ ਜਿਹੀ ਹੈ ਜਮਾ ਬਿਲਕੁਲ ਬਾਈ, ਸਹੀ ਗੱਲ ਆ।
ਹਾਂ।
ਵਜਨ ਵਜਨ ਬਹੁਤ ਜ਼ਿਆਦੇ ਆ, ਬਹੁਤ ਪਿਆਰੇ ਬ- ਜਾਨਵਰ ਆ।
ਹੂੰ।
ਤੇ ਆਹ ਜਿਹੜਾ ਬਾਈ ਚੌਥੇ ਨੰਬਰ ਤੇ ਬੱਚਾ, ਇਹ ਕਿਵੇਂ?
ਆ ਵੇਖ ਬਈ, ਇਹਦੇ ਦਿਖਾ ਥੱਲੇ ਝੋਲੀ ਦੁੱਧ ਦੇ ਪਲੀ ਵੀ।
ਨਿੱਕੇ ਜਿਹੇ ਬੱਚੇ ਦੇ ਥਣ ਦੇਖੋ ਵੀ, ਕੱਲਾ ਕੱਲਾ ਥਣ ਆ ਤੇ ਝੋਲੀਆਂ ਐਨ ਵਧੀਆ ਗੱਭਣਾਂ ਵਾਲੀਆਂ ਚੱਕੀ ਫਿਰਦੀਆਂ ਮਾਵਾਂ ਦੀਆਂ ਧੀਆਂ।
ਹਾਂ,
ਵਧੀਆ ਰੰਗ ਪ੍ਰਿੰਟ ਬਹੁਤ ਸੋਹਣਾ।
ਤੇ ਕੰਨ ਦਿਖਾ ਦੇ ਬਈ, ਵੇਖੀ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਆ, ਬੋਦੀ ਵਾਲੀ ਬੱਚੀ ਆ, ਨਿੱਕਾ ਨਿੱ ਚਾਰ ਚਾਰ ਉਂਗਲਾਂ ਦਾ ਕੰਨ ਆ ਤੇ ਨਿੱਕੀ ਜਿਹੀ ਬੂਥੀ ਆ।
ਤੇ ਆ ਵੇਖ। ਹਾਂ,
ਸਹੀ ਗੱਲ ਆ ਬਾਈ, ਖੋਲ ਲਿਓ।
ਬਾਕੀ ਬਈ ਆਪਣਾ ਪਸ਼ੂ ਇੱਕ ਹੋਰ ਆ, ਐਂ ਖੁਜਲਾ ਜਿਹਾ ਨਹੀਂ ਹੁੰਦਾ।
ਹੂੰ, ਸਹੀ ਗੱਲ ਆ। ਘੋੜੀ ਵਰਗੀਆਂ ਬਾਈ, ਦੇਖੋ ਕੋਈ ਲੱਤ ਨਹੀਂ ਭਿੜਦੀ, ਕੁਛ ਨਹੀਂ, ਐਨ ਘੋੜੀ ਵਰਗੀਆਂ ਬੱਚੀਆਂ।
ਹੂੰ।
ਲਿਆਓ ਜੀ, ਰੰਗ ਪ੍ਰਿੰਟ ਬਹੁਤ ਸੋਹਣਾ।
ਆਪਾਂ ਯਾਰ ਬਈ ਆਪਾਂ ਗਨਮਾ ਚੁਨਮਾ ਮਾਲ ਹੀ ਲੈਨੇ ਲੈਨੇ ਚੰਗਾ ਐਂ ਬਈ।
ਸਹੀ ਗੱਲ ਆ ਬਾਈ, ਬਾਈ ਕੋਲੇ ਵਧੀਆ ਸਾਫ ਸੁਥਰਾ ਕੰਮ ਹੁੰਦਾ। ਮੈਂ ਬ- ਹੁਣ ਬਹੁਤ ਵਾਰੀ ਆਪਣਾ ਤੁਹਾਡੇ ਘਰੇ ਇੱਥੇ ਆਉਣਾ ਹੋ ਗਿਆ ਤੇ ਬਾਈ ਕੋਲੇ ਐਨ ਚੰਗੇ ਹੁੰਦੇ ਆ ਪੀਸ, ਜਿੰਨੇ ਵੀ ਹੁੰਦੇ ਆ ਡਾਇਮੰਡ ਪੀਸ ਹੀ ਹੁੰਦੇ ਆ।
ਹਾਂ ਬਈ, ਤੇ ਪਤਾ ਬਈ ਚੱਕਰ ਕੀ ਆ, ਆਪਾਂ ਜੋ ਲੈਨੇ ਆ ਹਨਾ, ਆਪਾਂ ਜਿਹੜਾ ਬੰਦੇ ਆਪਾਂ ਨੂੰ ਮਾਲ ਲੈ ਕੇ ਦਿੰਦੇ ਉਹਨਾਂ ਨੂੰ ਪਤਾ ਆਪਾਂ ਪੂਰੇ ਵਹਿਮ ਨਾਲ ਲੈਣਾ ਬਈ, ਆਪਾਂ ਨੂੰ ਕੱਲ ਨੂੰ ਬੰਦਾ ਕੋਈ ਕਹਿ ਨਾ ਦੇਵੇ ਯਾਰ ਤੇਰੀ ਵੱਛੀ 'ਚ ਇਹ ਨੁਕਸ ਆ।
ਹਾਂਜੀ, ਸਹੀ ਗੱਲ ਆ, ਸਹੀ ਗੱਲ ਆ। ਦੇਖ ਕੇ ਲੈਣਾ ਪਸ਼ੂ।
ਹਾਂ, ਮੇਨ ਬਈ ਪਤਾ ਕੀ ਕਰਾ, ਵੇਖੀ ਕਰੈਕਟਰ ਵੱਛੀ ਦੇ, ਝੋਲੀ ਵੇਖ ਲੈ, ਵੇਖੀ ਆ ਕੀ ਲੈ ਝੋਲੀ।
ਨਹੀਂ, ਠੀਕ ਆ ਬਾਈ। ਹਾਂ, ਬਹੁਤ ਸੋਹਣੇ ਕਰੈਕਟਰ ਆ, ਚਿੱਕ ਚਾਰ ਹੀ ਥਣ ਤੇ ਪਤਲਾ ਮਾਸ ਆ ਲੇਵੇ ਦਾ, ਚੰਗੀ ਸੋਹਣੀ ਬੈੜ ਬਣੂਗੀ ਬਾਈ।
ਹਾਂ, ਆ ਵੇਖ ਲੈ ਝੋਲੀ ਵੇਖੀ ਬਈ, ਇਹਨੇ ਟੈਟ ਹਵਾਨਾ ਕੱਢਣਾ ਵੇਖ।
ਪੂਰੀ ਬਿੱਥੀ ਤੇ ਥਣ ਲੱਗਿਆ ਵਾ, ਕੋਈ ਐ ਨਹੀਂ ਵੀ ਜੁੜਮੇ ਜੇ ਤੇ ਨਿੱਕੇ ਨਿੱਕੇ ਥਣ, ਪੂਰਾ ਐ ਚ ਨਿਖੜਵੇਂ ਥਣ ਆ ਬਾਈ।
ਥਣ ਵੇਖੀ ਕਿੰਨਾ ਮੋਟਾ। ਹਾਂ, ਇਹ ਯਾਰ ਬਈ ਮੇਰੀ ਗੱਲ ਸੁਣ, ਆਪਾਂ ਕਹਿੰਦੇ ਆ ਜਦੋਂ ਤਿਆਰ ਹੋ ਜਾਂਦੀ ਆ ਬਈ ਚੌੜੀ ਹੋ ਕੇ ਤੁਰਦੀ ਆ ਵੱਛੀ।
ਕਿਆ ਬਾਤਾਂ ਹੀ ਆ, ਸਹੀ ਗੱਲ ਆ। ਜਾਤ ਨਸਲ ਬਹੁਤ ਵਧੀਆ ਬਾਈ। ਹੂੰ, ਇਹ ਤੋਂ ਅਗਲਾ ਬ- ਬੱਚਾ ਦੱਸੋ ਜੀ।
ਹਾਂ, ਇਹਦੇ ਵੀ ਚਾਰ ਹੀ ਥਣ ਆ ਬਈ ਵੇਖ।
ਰੰਗ ਪ੍ਰਿੰਟ ਇਹਦਾ ਵੀ ਬਹੁਤ ਸੋਹਣਾ। ਥਣ ਦੇਖੋ ਪਹਿਲਾਂ ਤਾਂ, ਚਾਰ ਹੀ ਥਣ ਹੈ, ਕੋਈ ਫੋਟ ਛਾਂਗ ਦਾ ਨਿਸ਼ਾਨ ਵੀ ਹੈ ਨਹੀਂਗਾ।
ਹਾਂ, ਤੇ ਕੁਆਲਿਟੀ ਦੇਖ ਬੱਚੀ
ਕੁਆਲਿਟੀ ਬਹੁਤ ਚੰਗੀ ਹੈ, ਨਸਲ ਵੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ। ਨਿੱਕਾ ਕੰਨ ਹੈ, ਬੋਦੀ ਵਾਲੀ ਵੱਛੀ ਆ, ਚਾਰ ਚਾਰ ਉਂਗਲਾਂ ਦੇ ਕੰਨ ਹੀ ਹੈ, ਸਾਰੀਆਂ ਇੱਕ ਤੋਂ ਇੱਕ ਚੜ੍ਹਦੀ ਆ।
ਬਈ ਯਾਰ ਆਈ ਨੀ। ਹਾਂ, ਅੱਜ ਆਪਾਂ ਚੜ੍ਹਦੀ ਤੋਂ ਚੜ੍ਹਦੀ ਵੱਛੀ ਦਿਖਾਉਣੀ ਵੇਖ ਬਈ।
ਹਾਂ, ਕੋਈ ਐ ਨਹੀਂ ਵੀ ਆਪਾਂ ਵੀ ਇਹਦੀ ਕੋਈ ਜ਼ਿਆਦਾ ਉਹ ਕਰ ਦਈਏ ਤੇ ਉਹਦਾ ਉਹ, ਇੱਕੋ ਜਿਹੀਆਂ ਹੀ ਆ ਚਾਰੇ ਸ- ਜਿੰਨੀਆਂ ਵੀ ਹੈਗੀਆਂ, ਸੱਤ ਅੱਠ ਨਗ ਆ ਬਾਈ ਕੋਲੇ।
ਬਾਕੀ ਬਈ ਜਦੋਂ ਆਪਾਂ ਰੇਟ ਦੱਸਿਆ ਅਗਲਾ ਉਦੋਂ ਵੇਖੂਗਾ।
ਹਾਂਜੀ, ਸਹੀ ਗੱਲ ਆ। ਬਾਕੀ ਰੇਟ ਬਾਈ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਆ। ਕੋਈ ਆ ਦੇਖੋ ਜੀ, ਜਾਤ ਨਸਲ ਬਹੁਤ ਵਧੀਆ, ਰੰਗ ਪ੍ਰਿੰਟ ਬਹੁਤ ਸੋਹਣਾ, ਉੱਪਰੋਂ ਸਟੇਟ ਆ ਬਿਲਕੁਲ।
ਮੇਨ ਆਪਣੇ ਪਸ਼ੂ ਦਾ ਯਾਰ ਨਾ ਤੋਰਾ ਵੇਖੀ, ਐਂ ਤੁਰਨਗੀ, ਐਂ ਨੀ ਖਿਚਲ ਬਣਾਏ ਦਿਖਾਈ ਜਾਣਗੀਆਂ।
ਹਾਂਜੀ, ਸਹੀ ਗੱਲ ਆ। ਕੋਈ ਐ ਤੋਰੇ ਵੱਲੋਂ ਮਾੜੀਆਂ ਨਹੀਂ, ਘੋੜੀ ਵਰਗੀਆਂ, ਤੋਰਾ ਵਧੀਆ ਖੁੱਲਾ ਡੁੱਲਾ।
ਹਾਂ,
ਦੇਖੋ ਜੀ, ਹੱਡ ਪੈਰ ਬਹੁਤ ਖੁੱਲੇ ਆ, ਚੌੜੇ ਪਿੱਠ ਪੁੜੇ ਦੀ ਬੱਚ- ਬੱਛੀ ਆ। ਫੇਸ ਕੁਆਲਿਟੀ ਬਹੁਤ ਚੰਗੀ ਹੈ, ਨਿੱਕਾ ਕੰਨ, ਬੋਦੀ ਵਾਲੀ ਬੱਛੀ ਆ। ਬਾਕੀ ਰੰਗ ਪ੍ਰਿੰਟ ਬਹੁਤ ਸੋਹਣਾ, ਨਸਲ ਜਾਤ ਜਾਤ ਪਾਤ ਬਹੁਤ ਆ।
ਥਣ ਇਹਦੇ ਵੀ ਚਾਰ ਹੀ ਆ।
ਥਣ ਫੇਰ ਚਾਰ ਚੈੱਕ ਕਰ ਲਓ, ਚਾਰ ਹੀ ਥਣ ਹੈ, ਕੋਈ ਫੋਟ ਛਾਂਗ ਭੋਰਾ ਵੀ ਨਹੀਂ। ਇਦੋਂ ਅਗਲਾ ਬੱਚਾ ਜੀ ਬਲੈਕ ਕਲਰ ਦੇ ਵਿੱਚ ਪੈਂਦਾ, ਚਾਰ ਹੀ ਥਣ ਹੈ ਇਹਦੇ ਵੀ।
ਆਹ ਦਿਖਾ ਦੋ ਬਈ ਲੈ
ਦੇਖੋ ਜੀ, ਕਰੋ ਝੋਲੀ ਚ ਕਰੋ ਚੈੱਕ, ਗੱਭਣ ਵਾਲਾ ਭੁਲੇਖਾ ਪਾਉਂਦੀਆਂ, ਮਾਸ ਐਨ ਪੂਰਾ ਹੋਆ।
ਝੋਲੀ ਵੇਖ ਬਈ ਨਾਲੇ। ਹਾਂ, ਆਪਾਂ ਮੇਨ ਯਾਰ ਕੁਆਲਿਟੀ ਵਾਲਾ ਮਾਲ ਲੈਂਦੇ ਆ ਬਈ।
ਸਹੀ ਗੱਲ ਆ ਬਾਈ। ਬਾਕੀ ਉੱਪਰੋਂ ਸਟੇਟ ਆ ਬਿਲਕੁਲ ਕੰਗਰੋੜ ਤੋਂ।
ਤੇ ਆਹ ਕੰਨਾਂ ਕੁੰਨਾਂ ਦੀ ਫੇਸ ਕੁਆਲਿਟੀ ਦਿਖਾ ਦੇ ਬਈ।
ਫੇਸ ਕੁਆਲਿਟੀ ਕਰੋ ਚੈੱਕ, ਨਿੱਕਾ ਕੰਨ ਹੈ, ਬੋਦੀ ਵਾਲੀ ਬੱਚੀ ਹੈ, ਚਾਰ ਚਾਰ ਉਂਗਲਾਂ ਦੇ ਕੰਨ ਆ। ਲੈ ਚਲੋ ਜੀ, ਦੇਖੋ ਜੀ, ਤੋਰਾ ਕਰੋ ਚੈੱਕ, ਐ ਭੱਜੀ ਜਾਂਦੀ ਹੈ ਡੰਗੇ ਲਾਉਂਦੀ, ਕੋਈ ਲੱਤਾਂ ਨਹੀਂ ਭਿੜਦੀਆਂ, ਕੁਛ ਨਹੀਂ।
ਨਹੀਂ, ਅੱਧੇ ਲੋਕਾਂ ਦੇ ਤੁਸੀਂ ਵੱਛੀਆਂ ਦੇਖੋ ਬਾਈ, ਕਿਸੇ ਦੀ ਲੱਤ ਭੈੜਦੀ ਆ, ਕਿਸੇ ਦੇ ਸਰੀਰ ਤੇ ਗੰਢ ਆ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਮੇਨ ਆਪਣੀ ਇੱਕ ਗੱਲ ਹੋਰ ਵੀ ਆ ਬਾਈ, ਆਪਾਂ ਤੇਰੀ ਵੀਡੀਓ ਤੇ ਕਹਿੰਦੇ ਆ ਹੈ, ਜੇ ਕਿਸੇ ਵੱਛੀ ਤੇ ਗੰਢ ਹੋਵੇ ਸਰੀਰ ਤੇ ਜਾਂ ਕੋਈ ਹਜੀਰ ਹੋਵੇ ਤਾਂ ਵੀ ਆਪਾਂ ਬੈਠੇ ਆ।
ਹਾਂ ਹਾਂਜੀ, ਸ ਸਹੀ ਗੱਲ ਆ। ਨਹੀਂ ਠੀਕ ਆ ਬਾਈ, ਪਹਿਲਾਂ ਦੱਸ ਦਿੰਦਾ ਜੇ ਕੋਈ ਫੋਟ ਛਾਂਗ ਹੋਵੇ ਤਾਂ ਬ- ਪਹਿਲਾਂ ਦੱਸ ਦਿੰਦਾ।
ਹੁਣ ਆਪਾਂ ਪਰਸੋਂ ਵੀਡੀਓ ਪਾਈ ਸੀ ਬਾਈ।
ਬਾਕੀ ਕਿਸੇ ਕਿਸੇ ਜਾਨਵਰ ਦੇ ਸੱਤਾਂ ਦੇ ਵਿੱਚੋਂ ਇੱਕ ਦੇ ਵੀ ਹੈ ਨਹੀਂ ਫੋਟ ਨਿਸ਼ਾਨ ਭੋਰਾ ਵੀ ਬਾਈ।
ਬਾਈ ਯਾਰ ਪਰਸੋਂ ਨਹੀਂ ਆਪਾਂ ਵੀਡੀਓ ਪਾਈ ਸੀਗੀ, ਇੱਕ ਵੱਛੀ ਆਪਣੀ ਨਾ ਇੱਥੇ ਡਿੱਗ ਪਈ ਸੀਗੀ ਤੇ ਜਦੋਂ ਉਹ ਡਿੱਗੀ ਉਹਦਾ ਦੰਦ ਟੁੱਟ ਗਿਆ, ਚੌਕ ਵਾਲਾ ਖਣੀ ਛੇਕ ਵਾਲਾ, ਨਿੱਕਾ ਬੱਚਾ ਹੀ ਸੀ।
ਹਾਂਜੀ ਹਾਂਜੀ ਹਾਂਜੀ, ਚੌਕ ਵਾਲਾ, ਹਾਂ ਬਾਈ ਸਹੀ, ਮੈਂ ਕੋਲ ਹੀ ਸੀ ਇਸ ਗੱਲ ਦਾ।
ਹਾਂ।